ਉਹ ਬਿਕਰਮ ਮਜੀਠੀਆ ਦਾ ਕਹਿਣਾ, ਕਹਿੰਦਾ ਟੱਟੂ ਦਾ MLA ਆ, ਜੇ ਸੁਣਵਾਈ ਨਾ ਹੋਵੇ।
ਤੇ ਇਹ ਵੀ 70 ਸਾਲਾਂ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਕਿਸੇ MLA ਨੇ ਆਪਣਾ ਹੀ ਰੱਖਿਆ ਹੋਇਆ ਨੀਂਹ ਪੱਥਰ ਆਪ ਤੋੜਤਾ ਹੋਵੇ। ਇਹ ਵਾਕਿਆ ਇਹ ਰਿਕਾਰਡ ਬਣਾਇਆ ਜਿਹੜਾ ਭਗਵੰਤ ਮਾਨ ਸਾਹਿਬ ਹੁਣਾਂ ਦੀ ਸਰਕਾਰ ਨੇ ਕਿ ਸਰਕਾਰ ਵੀ ਤੁਹਾਡੀ, MLA ਵੀ ਤੁਹਾਡਾ, ਨੀਂਹ ਪੱਥਰ ਵੀ ਤੁਹਾਡਾ ਤੇ ਤੁੜਾਉਣ ਵਾਲਾ MLA ਵੀ ਤੁਹਾਡਾ।
ਉਹ ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਕਿ ਮੈਨੂੰ ਪਲ ਪਲ ਦੀ ਰਿਪੋਰਟ ਆਉਂਦੀ ਹੈ, ਭਾਵੇਂ ਕ੍ਰਾਈਮ ਦੀ ਹੋਵੇ, ਪੂਰੇ ਪੰਜਾਬ ਦੀ, ਕਹਿੰਦੇ ਕਿਸੇ ਵੀ ਤਰ੍ਹਾਂ ਦੀ ਰਿਪੋਰਟ ਮੇਰੇ ਕੋਲ ਪਹੁੰਚਦੀ ਹੈ। ਤਕਰੀਬਨ 3 ਸਾਲ ਹੋ ਗਏ ਸਰਕਾਰ ਬਣੀ ਨੂੰ, ਹੁਣ ਤੱਕ ਬੁੱਢੇ ਨਾਲੇ ਦੀ ਰਿਪੋਰਟ ਨਹੀਂ ਪਹੁੰਚੀ। ਮੰਤਰੀ ਜਿਹੜੇ ਨੇ ਉਹ ਲਗਾਤਾਰ ਇਸ ਤਰੀਕੇ ਨਾਲ ਕਹਿ ਰਹੇ ਨੇ ਕਿ ਅਸੀਂ ਸਾਰਾ ਕੁਝ ਕਰ ਰਹੇ ਹਾਂ, ਫਿਰ MLA ਦੀ ਆਵਾਜ਼ ਉੱਥੇ ਦੱਬੀ ਪਈ ਹੈ। ਲੁਧਿਆਣਾ ਪੱਛਮੀ ਤੋਂ MLA Gurpreet Gogi ਇਨ੍ਹੀਂ ਦਿਨੀਂ ਚਰਚਾ ਦੇ ਵਿੱਚ ਹੋ ਗਏ ਨੇ। ਉਸ MLA ਦੀ ਨਾ ਤਾਂ ਉੱਥੇ ਕੋਈ ਅਫਸਰ ਸੁਣ ਰਿਹਾ, ਨਾ ਕੋਈ ਹੋਰ ਪ੍ਰਸ਼ਾਸਨ ਦਾ ਬੰਦਾ ਕੋਈ ਉਹਨਾਂ ਦੀ ਗੱਲ ਸੁਣ ਰਿਹਾ। ਅੱਕੇ ਹੋਇਆਂ ਨੇ ਇੱਕ ਨੀਂਹ ਪੱਥਰ ਰੱਖਿਆ ਹੋਇਆ ਸੀਗਾ, ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਪਹੁੰਚੇ ਸੀਗੇ, ਉਹ ਨੀਂਹ ਪੱਥਰ ਹੀ ਤੁੜਾ ਦਿੱਤਾ। ਇਸ ਉੱਤੇ ਗੱਲਬਾਤ ਕਰਾਂਗੇ, ਗਗਨ ਸਾਡੇ ਨਾਲ ਨੇ। ਗਗਨ, ਜਿਸ ਤਰੀਕੇ ਦੇ ਨਾਲ ਕਹਿੰਦੇ MLA ਦੇ ਤਾਂ ਪੂਰਾ ਰੋਹਬ ਹੁੰਦਾ, ਦਬਦਬਾ ਹੁੰਦਾ, ਉਹ ਬਿਕਰਮ ਮਜੀਠੀਆ ਦਾ ਕਹਿਣਾ, ਕਹਿੰਦਾ ਟੱਟੂ ਦਾ MLA ਆ, ਜੇ ਸੁਣਵਾਈ ਨਾ ਹੋਵੇ। ਤੁਸੀਂ ਕਿਵੇਂ ਦੇਖਦੇ ਹੋ ਇਹ ਚੀਜ਼ਾਂ ਨੂੰ ਪਹਿਲਾਂ ਤਾਂ?
ਜਗਸੀਰ, ਅਸਲ ਦੇ ਵਿੱਚ ਨਾ ਜਦੋਂ ਭਗਵੰਤ ਮਾਨ ਸਾਹਿਬ ਹੁਣਾਂ ਦੀ ਸਰਕਾਰ ਆਉਣੀ ਸੀ, ਉਦੋਂ ਬਹੁਤ ਚੀਜ਼ਾਂ ਖਾਸ ਰਹੀਆਂ ਉਹਨਾਂ ਦਿਨਾਂ ਦੇ ਵਿੱਚ। ਭਗਵੰਤ ਮਾਨ ਸਾਹਿਬ ਹੁਣਾਂ ਨੇ ਸਭ ਤੋਂ ਪਹਿਲਾਂ ਜਿਹੜੀ ਵੱਡੀ ਗੱਲ ਕਹੀ ਸੀ, ਕਹਿੰਦੇ ਕਿ ਅਸੀਂ ਪਿਛਲੀਆਂ 70 ਸਾਲਾਂ ਦੀਆਂ ਸਰਕਾਰਾਂ ਤੋਂ ਵੱਖਰਾ ਕੰਮ ਕਰਕੇ ਵਿਖਾਵਾਂਗੇ। ਹੁਣ ਵੀ ਦਾਅਵਾ ਇਹੀ ਹੁੰਦਾ ਕਿ 2.5 ਸਾਲਾਂ ਦੇ ਵਿੱਚ ਪਿਛਲੀਆਂ 70 ਸਾਲ ਦੀਆਂ ਸਰਕਾਰਾਂ ਨਾਲੋਂ ਵੱਖਰਾ ਕੰਮ ਕਰਕੇ ਵਿਖਾਇਆ। ਤੇ ਇਹ ਵੀ 70 ਸਾਲਾਂ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਕਿਸੇ MLA ਨੇ ਆਪਣਾ ਹੀ ਰੱਖਿਆ ਹੋਇਆ ਨੀਂਹ ਪੱਥਰ ਆਪ ਤੋੜਤਾ ਹੋਵੇ।
ਇਹ ਵੱਖਰਾ ਹੈ।
ਇਹ ਵੱਖਰਾ ਹੋਇਆ। ਇਹ ਵਾਕਿਆ ਇਹ ਰਿਕਾਰਡ ਬਣਾਇਆ ਜਿਹੜਾ ਭਗਵੰਤ ਮਾਨ ਸਾਹਿਬ ਹੁਣਾਂ ਦੀ ਸਰਕਾਰ ਨੇ ਕਿ ਸਰਕਾਰ ਵੀ ਤੁਹਾਡੀ, MLA ਵੀ ਤੁਹਾਡਾ, ਨੀਂਹ ਪੱਥਰ ਵੀ ਤੁਹਾਡਾ ਤੇ ਤੁੜਾਉਣ ਵਾਲਾ MLA ਵੀ ਤੁਹਾਡਾ।
ਮੋਟੇ ਮੋਟੇ ਅੱਖਰਾਂ 'ਚ ਲਿਖਿਆ ਹੋਇਆ ਸੀ ਭਗਵੰਤ ਮਾਨ ਸਾਹਿਬ।
ਭਗਵੰਤ ਮਾਨ ਸਾਹਿਬ ਵੱਲੋਂ ਥੱਲੇ ਲਿਖਿਆ ਗਿਆ ਗੁਰਪ੍ਰੀਤ ਸਿੰਘ ਗੋਗੀ MLA Ludhiana ਪੱਛਮੀ ਦੇ ਕਰ ਕਮਲਾਂ ਨਾਲ ਇਹ ਨੀਂਹ ਪੱਥਰ ਰੱਖਿਆ ਗਿਆ, ਉਸੇ ਕਰ ਕਮਲਾਂ ਦੇ ਨਾਲ ਤੋੜ ਦਿੱਤਾ ਗਿਆ। ਅਸਲ ਦੇ ਵਿੱਚ ਜਿਹੜੇ ਪੂਰਾ ਮਸਲਾ ਕੀ ਆ, ਮਸਲਾ ਗੰਭੀਰ ਆ। ਹਾਲਾਂਕਿ ਚਲੋ ਆਪਾਂ ਸ਼ੁਰੂਆਤੀ ਇਹ ਮਜ਼ਾਕ ਦੇ ਵਿੱਚ ਇਸ ਕਰਕੇ ਲੈ ਕੇ, ਕਿਉਂਕਿ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਮੈਨੂੰ ਲੱਗਦਾ ਦੇ ਮੁਲਕ ਦੀ ਸਿਆਸਤ ਦੇ ਵਿੱਚ ਇਹ ਪਹਿਲੀ ਵਾਰ ਹੋਇਆ ਕਿ ਕਿਸੇ MLA ਨੇ ਆਪਣਾ ਰੱਖਿਆ ਨੀਂਹ ਪੱਥਰ ਤੋੜਿਆ ਹੋਵੇ। ਪਰ ਇਹ ਜ਼ਰੂਰ ਹੈ ਕਿ ਇਹ ਮਸਲਾ ਬਹੁਤ ਸੁਹਿਰਦਤਾ ਦੇ ਨਾਲ ਸੁਣਨ ਵਾਲਾ, ਇਹ ਮਸਲਾ ਬਹੁਤ ਸੁਹਿਰਦਤਾ ਨਾਲ ਵੇਖਣ ਵਾਲਾ। ਇਹ ਮਸਲਾ ਅਸਲ ਦੇ ਵਿੱਚ ਹੈਗਾ ਬੁੱਢੇ ਨਾਲੇ ਦੀ ਸਫਾਈ ਦਾ। ਬੁੱਢੇ ਨਾਲੇ ਦੀ ਸਫਾਈ ਨੂੰ ਲੈ ਕੇ ਅੱਜ ਤੱਕ ਜਿਸ ਤਰ੍ਹਾਂ ਗੰਗਾ ਨੂੰ ਸਾਫ਼ ਕਰਨ ਨੂੰ ਲੈ ਕੇ ਕਰੋੜਾਂ ਰੁਪਏ ਦਾ ਬਜਟ ਕੇਂਦਰ ਦੀ ਸਰਕਾਰ ਵੱਲੋਂ ਨਿਕਲਦਾ ਹੈ ਤੇ ਗੰਗਾ ਅੱਜ ਤੱਕ ਸਾਫ਼ ਨਹੀਂ ਹੋ ਸਕੀ। ਉਸੇ ਗੰਗਾ ਨੂੰ ਅਸੀਂ ਅੱਜ ਤੱਕ ਪੂਜਦੇ ਹਾਂ ਤੇ ਉਸੇ ਪਾਣੀ ਨੂੰ ਪੂਜਦੇ ਹਾਂ ਅੱਜ ਤੱਕ, ਤੇ ਉਹ ਗੰਗਾ ਹੀ ਸਭ ਤੋਂ ਵੱਧ ਗੰਦੀ ਹੈ। ਤੇ ਇਸੇ ਤਰ੍ਹਾਂ ਦੇ ਨਾਲ ਪੰਜਾਬ ਦੇ ਵਿੱਚ ਪੰਜ ਦਰਿਆਵਾਂ ਦੀ ਧਰਤੀ ਕਹੀ ਜਾਣ ਵਾਲੇ ਪੰਜਾਬ ਦੇ ਵਿੱਚ ਸਭ ਤੋਂ ਗੰਦਾ ਬੁੱਢਾ ਨਾਲਾ ਹੈ। ਬੁੱਢੇ ਨਾਲੇ ਦੇ ਵਿੱਚ ਦੁਨੀਆ ਭਰ ਦਾ ਗੰਦ ਸੁੱਟਿਆ ਜਾਂਦਾ ਹੈ, ਸੀਵਰੇਜ ਤੱਕ ਦਾ ਪਾਣੀ ਉਹਦੇ 'ਚ ਪਾਇਆ ਜਾ ਰਿਹਾ ਹੈ। ਮਿੱਲਾਂ ਦਾ, ਫੈਕਟਰੀਆਂ ਦਾ, ਕਾਰਖਾਨਿਆਂ ਦਾ ਜਿੰਨਾ ਗੰਦਮੰਦ ਹੈ, ਉਹ ਸਾਰਾ ਉਸੇ ਬੁੱਢੇ ਨਾਲੇ ਦੇ ਵਿੱਚ ਪਾਇਆ ਜਾ ਰਿਹਾ।
ਬੁੱਢਾ ਨਾਲਾ ਫਿਰ ਸਤਲੁਜ ਨੂੰ ਜਾ ਕੇ ਮਿਲਦਾ।
ਬਿਲਕੁਲ, ਜੇ ਜਿੱਥੇ ਰਲਦਾ ਸਤਲੁਜ ਦੇ ਉੱਥੇ ਵੀ ਜਗਸੀਰ, ਬਹੁਤ ਵੇਖਣ ਵਾਲੀ ਸਭ ਤੋਂ ਵੱਡੀ ਗੱਲ ਕਿ ਉੱਥੇ ਦੋ ਤਰ੍ਹਾਂ ਦਾ ਪਾਣੀ ਹੈ ਜਿੱਥੇ ਜਾ ਕੇ ਰਲਦਾ, ਇੱਕ ਪਾਸਿਓਂ ਕਾਲਾ ਪਾਣੀ ਰਲਦਾ, ਦੂਜੇ ਪਾਸਿਓਂ ਜਾ ਕੇ ਸਾਫ਼ ਪਾਣੀ ਰਲਦਾ, ਤੇ ਉਹ ਟੋਟਲ ਸਾਰਾ ਸਤਲੁਜ ਤੱਕ ਜਾਂਦਾ ਜਾਂਦਾ ਉਹ ਪਾਣੀ ਨੂੰ ਵੀ ਜ਼ਹਿਰੀਲਾ ਕਰ ਰਿਹਾ। ਉਸ ਪਾਣੀ ਦੇ ਵਿੱਚ ਜਿੱਥੋਂ ਬੁੱਢੇ ਨਾਲੇ ਦਾ ਪਾਣੀ ਜਾ ਕੇ ਸਤਲੁਜ ਰਲਦਾ, ਜੇ ਉੱਥੇ ਚੈੱਕ ਕੀਤਾ ਜਾਵੇ ਤਾਂ ਉੱਥੇ ਜਿਹੜੇ ਪਾਣੀ ਵਾਲੇ ਜੀਵ ਨੇ ਕੋਈ ਵੀ ਜਿਉਂਦਾ ਨਹੀਂ ਬਚਦਾ, ਕਿਉਂਕਿ ਉਹਨਾਂ ਦੇ ਵਿੱਚ ਤੇਜ਼ਾਬ ਜਿਹੜਾ ਇੱਕ ਤਰੀਕੇ ਦੇ ਨਾਲ ਡੋਲ੍ਹਿਆ ਜਾਂਦਾ ਉਸ ਬੁੱਢੇ ਨਾਲੇ ਦੇ ਵਿੱਚ। ਸੋ ਇਸ ਤਰ੍ਹਾਂ ਦੇ ਹਾਲਾਤ ਬੁੱਢੇ ਨਾਲੇ ਦੇ ਬਣੇ ਹੋਏ ਨੇ। ਬੁੱਢੇ ਨਾਲੇ ਨੂੰ ਸਾਫ਼ ਕਰਨ ਦੇ ਲਈ ਬਹੁਤ ਵਾਰ ਕੋਸ਼ਿਸ਼ਾਂ ਹੋ ਲਈਆਂ, ਬਹੁਤ ਵਾਰ ਧਰਨੇ ਪ੍ਰਦਰਸ਼ਨ ਹੋ ਲਏ, ਬਹੁਤ ਵਾਰ ਟੋਲ ਰੋਕੇ ਗਏ, ਕਰੋੜਾਂ ਰੁਪਏ ਦਾ ਫੰਡ ਹੁਣ ਦੀ ਸਰਕਾਰ ਨੇ, ਪਿਛਲੀਆਂ ਸਰਕਾਰਾਂ ਨੇ ਵੀ, ਇਸ ਸਰਕਾਰ ਨੇ ਵੀ ਕਰੋੜਾਂ ਦਾ ਫੰਡ ਬਜਟ ਦੇ ਵਿੱਚੋਂ ਕੱਢਿਆ। ਗੁਰਪ੍ਰੀਤ ਗੋਗੀ ਹੁਣ ਵੀ ਜਿਵੇਂ ਸੁਣ ਰਹੇ ਸੀ, ਉਹ ਕਹਿੰਦੇ ਕਿ ਕਰੋੜਾਂ ਰੁਪਏ ਦਾ ਬਜਟ ਆਇਆ ਤੇ ਅਫਸਰਸ਼ਾਹੀ ਖਾ ਗਈ। ਮਤਲਬ ਸਰਕਾਰ
ਨਹੀਂ, ਇਸ ਦੇ ਵਿੱਚ ਇਹ ਵੀ ਹੈ ਕਿ ਉਹ ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਕਿ ਮੈਨੂੰ ਪਲ ਪਲ ਦੀ ਰਿਪੋਰਟ ਆਉਂਦੀ ਹੈ, ਭਾਵੇਂ ਕ੍ਰਾਈਮ ਦੀ ਹੋਵੇ, ਪੂਰੇ ਪੰਜਾਬ ਦੀ, ਕਹਿੰਦੇ ਕਿਸੇ ਵੀ ਤਰ੍ਹਾਂ ਦੀ ਹੈ ਰਿਪੋਰਟ ਮੇਰੇ ਕੋਲ ਪਹੁੰਚਦੀ ਹੈ। ਤਕਰੀਬਨ 3 ਸਾਲ ਹੋ ਗਏ ਸਰਕਾਰ ਬਣੀ ਨੂੰ, ਹੁਣ ਤੱਕ ਬੁੱਢੇ ਨਾਲੇ ਦੀ ਰਿਪੋਰਟ ਨਹੀਂ ਪਹੁੰਚੀ। ਮੰਤਰੀ ਜਿਹੜੇ ਨੇ ਉਹ ਲਗਾਤਾਰ ਇਸ ਤਰੀਕੇ ਨਾਲ ਕਹਿ ਰਹੇ ਨੇ ਕਿ ਅਸੀਂ ਸਾਰਾ ਕੁਝ ਕਰ ਰਹੇ ਹਾਂ, ਫਿਰ MLA ਦੀ ਆਵਾਜ਼ ਉੱਥੇ ਦੱਬੀ ਪਈ ਹੈ ਮੁੱਖ ਮੰਤਰੀ।
ਜਗਸੀਰ, ਅਸਲ ਦੇ ਵਿੱਚ ਭਗਵੰਤ ਮਾਨ ਸਾਹਿਬ ਦਾ ਉਹ ਬਿਲਕੁਲ ਗੱਲ ਸਹੀ ਹੈ ਕਿ ਮੇਰੇ ਕੋ ਜੇ ਪੱਤਾ ਵੀ ਪੰਜਾਬ 'ਚ ਹਿਲਦਾ ਤਾਂ ਕੱਲ ਇੱਕ ਇੱਕ ਫਾਈਲ ਮੇਰੇ ਟੇਬਲ ਤੋਂ ਹੋ ਕੇ ਗੁਜ਼ਰਦੀ ਹੈ, ਭਗਵੰਤ ਮਾਨ ਸਾਹਿਬ ਦੇ ਸ਼ਬਦ ਨੇ। ਇਹ ਅਸਲ ਦੇ ਵਿੱਚ ਸੱਚਾਈ ਵੀ ਹੈ ਕਿ ਕਿਸੇ ਵੀ ਮਹਿਕਮੇ ਦਾ ਕੋਈ ਕੰਮ ਪਾਸ ਹੋਣਾ ਤੇ ਉਹਦੀ ਫਾਈਲ ਥਰੂ ਮੰਤਰੀ ਨਹੀਂ ਜਾਏਗੀ, ਥਰੂ ਮੰਤਰੀ ਹੋ ਕੇ ਉਹ ਫਾਈਲ ਪਹਿਲਾਂ ਸੀਐਮ ਹਾਊਸ ਜਾਊਗੀ, ਸੀਐਮ ਹਾਊਸ ਦੇ ਵਿੱਚੋਂ ਘੁੰਮ ਕੇ ਉਹ ਵਾਪਸ ਜਿਹੜੀ ਉਹ ਕੰਮ ਦੇ ਉੱਤੇ ਮੋਹਰ ਲੱਗਦੀ ਹੈ। ਸੋ ਇਹ ਸਾਫ਼ ਹੈ ਕਿ ਹਰੇਕ ਮਹਿਕਮੇ ਦਾ ਕੰਮ ਵਾਇਆ ਭਗਵੰਤ ਮਾਨ ਸਾਹਿਬ ਹੁੰਦਾ ਹੈ। ਤੇ ਭਗਵੰਤ ਮਾਨ ਸਾਹਿਬ ਦੀ ਇਹ ਵੀ ਗੱਲ ਸਹੀ ਹੈ ਕਿ ਮੈਂ ਹਰ ਕੰਮ ਵੇਖਦਾ ਪੰਜਾਬ ਦੇ ਵਿੱਚ ਜੋ ਕੁਝ ਵੀ ਹੋ ਰਿਹਾ। ਭਗਵੰਤ ਮਾਨ ਸਾਹਿਬ ਵੇਖ ਰਹੇ ਸੀ ਕਿ ਮੂਸੇ ਵਾਲੇ ਕੋਲ ਸਿਕਿਉਰਿਟੀ ਜ਼ਿਆਦੀ ਹੈ, ਉਹ ਘਟਾਉਣੀ ਆ, ਉਹ ਭਗਵੰਤ ਮਾਨ ਸਾਹਿਬ ਵੇਖ ਰਹੇ ਸੀ। ਪੰਜਾਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਅੱਜ ਤੱਕ ਇਨਸਾਫ ਨਹੀਂ ਮਿਲ ਰਿਹਾ, ਉਹ ਕੇਸ ਵੀ ਭਗਵੰਤ ਮਾਨ ਸਾਹਿਬ ਦੇ ਟੇਬਲ ਦੇ ਉੱਤੇ ਪਿਆ ਹੈ ਕਿ ਉਸ ਪ੍ਰਦੀਪ ਕਲੇਰ ਨਾਂ ਦਾ ਜਿਹੜਾ ਬੰਦਾ ਸੀ ਉਹਦੇ ਵਰਗੇ ਮਸਲੇ ਉਹਨਾਂ ਦੀ ਟੇਬਲ ਦੇ ਉੱਤੇ ਪਏ ਨੇ। ਦਿੱਲੀ ਦੇ ਟੇਬਲ ਤੇ ਚਲ ਜਾਓ, ਉੱਥੇ ਬੰਦੀ ਸਿੰਘ ਦਾ ਇੱਕ ਦਾ ਮਸਲਾ ਪਿਆ, ਉਹ ਸਾਰੇ ਇਹਨਾਂ ਦੇ ਧਿਆਨ ਦੇ ਵਿੱਚ ਨੇ, ਉਹਨਾਂ ਦਾ ਧਿਆਨ ਨਹੀਂ। ਤੇ ਇਸੇ ਤਰ੍ਹਾਂ ਦਾ ਮਸਲਾ, ਇਸੇ ਤਰ੍ਹਾਂ ਦੀ ਫਾਈਲ ਜਿਹੜੀ ਹੈ ਬੁੱਢੇ ਨਾਲੇ ਦੀ ਵੀ ਹੈ। ਬੁੱਢੇ ਨਾਲੇ ਨੂੰ ਸਾਫ਼ ਕਰਨਾ ਕੋਈ ਬਹੁਤੀ ਵੱਡੀ ਗੱਲ ਨਹੀਂ। ਬੁੱਢੇ ਨਾਲੇ ਦੇ ਵਿੱਚ ਪੈਣ ਵਾਲਾ ਕਾਰਖਾਨਿਆਂ ਦਾ ਪਾਣੀ ਰੋਕਿਆ ਜਾ ਸਕਦਾ ਹੈ। ਬੁੱਢੇ ਨਾਲੇ ਦੇ ਵਿੱਚ ਪਾਇਆ ਜਾਣ ਵਾਲਾ ਹਰ ਤਰ੍ਹਾਂ ਦਾ ਗੰਦਮੰਦ ਰੋਕਿਆ ਜਾ ਸਕਦਾ ਜੇ ਸਰਕਾਰ ਸੁਹਿਰਦ ਹੋਵੇ। ਸਰਕਾਰ
ਇਹ ਐ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਗੁਰਪ੍ਰੀਤ ਗੋਗੀ ਪੂਰੇ ਅੱਕੇ ਪਏ ਸੀਗੇ ਅਫਸਰਸ਼ਾਹੀ ਤੋਂ, ਉਹਨਾਂ ਨੇ ਅੱਕੇ ਹੋਇਆਂ ਨੇ ਨੀਂਹ ਪੱਥਰ ਹੀ ਉੱਥੋਂ ਹਟਵਾ ਦਿੱਤਾ, ਬੁਲਡੋਜ਼ਰ ਚਲਵਾ ਦਿੱਤੇ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਉਹ ਕਹਿਣ ਕਿ ਮੈਂ ਤਾਂ ਇੰਨਾ ਅੱਕ ਗਿਆ ਕਿ ਮੇਰੇ ਮੁੱਖ ਮੰਤਰੀ ਨਹੀਂ ਸੁਣਦਾ।
ਇਹ ਪਹਿਲੀ ਵਾਰ ਨਹੀਂ ਹੋਊਗਾ ਜਗਸੀਰ, ਜਦੋਂ ਦੀ ਸਰਕਾਰ ਬਣੀ ਆ 2.5 ਸਾਲਾਂ ਦੇ ਵਿੱਚ, ਇਸ ਤੋਂ ਪਹਿਲਾਂ ਕੁੰਵਰ ਵਿਜੇ ਪ੍ਰਤਾਪ ਵੀ ਕਹਿ ਚੁੱਕੇ ਨੇ ਕਿ ਮੈਂ ਮੁੱਖ ਮੰਤਰੀ ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ ਆ, ਮੇਰੀ ਨਹੀਂ ਸੁਣਵਾਈ ਹੋਈ।
ਤੇ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੇ ਬਾਗੀ MLA ਜਿਹਨਾਂ ਨੂੰ ਕਿਹਾ ਜਾਂਦਾ, ਉਹਨਾਂ ਦਾ ਮੁਖੀ ਕੁੰਵਰ ਵਿਜੇ ਪ੍ਰਤਾਪ ਨੂੰ ਕਿਹਾ ਜਾਂਦਾ। ਉਹ ਇਸੇ ਕਰਕੇ ਆ ਕਿ ਕੁੰਵਰ ਵਿਜੇ ਪ੍ਰਤਾਪ ਕਹਿੰਦਾ ਨਾ ਤਾਂ ਅਫਸਰਸ਼ਾਹੀ ਸੁਣਦੀ ਆ, ਨਾ ਮੰਤਰੀ ਸੁਣਦੇ ਨੇ ਤੇ ਨਾ ਭਗਵੰਤ ਮਾਨ ਸਾਹਿਬ ਸੁਣਦੇ ਨੇ। ਸੋ ਇਹ ਉਹੀ ਭਗਵੰਤ ਮਾਨ ਸਾਹਿਬ ਨੇ ਜਿਹੜੇ ਕਹਿੰਦੇ ਸੀ ਕਿ ਜੇ ਕੈਪਟਨ ਸਾਹਿਬ ਨੇ ਤਿਆਰ ਹੋਣਾ, ਪਹਿਲਾਂ ਤਿੰਨ ਬੰਦੇ ਕੈਪਟਨ ਸਾਹਿਬ ਨੂੰ ਚੱਕ ਕੇ ਠਾਲਦੇ ਨੇ, ਦੋ ਬੰਦੇ ਢਾਟੀ ਬੰਨ੍ਹਦੇ ਨੇ, ਦੋ ਬੰਦੇ ਚੂੜੀ ਵਾਲੀ ਪਜਾਮੀ ਕੱਸਦੇ ਨੇ। ਕਹਿੰਦੇ ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ 1 ਵਜੇ ਘਰੋਂ ਨਿਕਲਦੇ ਨੇ। ਪਰ ਮੁੱਖ ਮੰਤਰੀ ਸਾਹਿਬ ਟਾਈਮ ਨਾਲ ਨਿਕਲ ਆਉਂਦੇ ਨੇ, ਪਰ ਮੁੱਖ ਮੰਤਰੀ ਸਾਹਿਬ ਦੀ ਨਿਗਾਹ ਦੇ ਵਿੱਚ ਕੰਮ ਨਹੀਂ ਆਉਂਦੇ, ਕਿਉਂਕਿ ਮੁੱਖ ਮੰਤਰੀ ਸਾਹਿਬ ਨੇ ਜੋ ਜੋੜ ਘਟੋ ਬਹੁਤ ਲਾਉਣੇ ਹੁੰਦੇ ਨੇ ਕਿ ਇੰਨੇ ਦਿਨ 8000 ਕਿੰਨੇ ਦਿਨ ਹੋ ਗਏ ਸਾਡੀ ਸਰਕਾਰ ਬਣੀ ਨੂੰ, 51 ਨੌਕਰੀਆਂ ਪ੍ਰਤੀ ਦਿਨ ਦੇ ਰਹੇ ਹਾਂ। ਹਾਲਾਂਕਿ ਉਹ ਜੋੜ ਘਟਾਓ ਵੀ ਗਲਤ ਰਿਹਾ ਭਗਵੰਤ ਮਾਨ ਸਾਹਿਬ ਦਾ। 21 ਦੇ ਅਰਾਊਂਡ ਜਿਹੜੀਆਂ ਨੌਕਰੀਆਂ ਬਣਦੀਆਂ ਨੇ ਉਸ ਜੋੜ ਘਟਾਓ ਦੇ ਵਿੱਚ, ਜਿਹੜਾ ਇਹ ਪ੍ਰਤੀ ਦਿਨ ਦੇ ਹਿਸਾਬ ਨਾਲ ਨੇ। ਪਰ ਇਸ ਤਰ੍ਹਾਂ ਦੇ ਇਹਦੇ ਵਿੱਚ ਵੀ ਬਹੁਤ ਸਾਰੇ ਝੋਲ ਨੇ। ਗੱਲ ਮੈਂ ਮੁੜ ਕੇ ਆਵਾਂ ਬੁੱਢੇ ਨਾਲੇ ਦੇ ਉੱਤੇ। ਸਿਰਫ ਬੁੱਢਾ ਨਾਲਾ ਨਹੀਂ, ਸਤਲੁਜ ਦਾ ਉਹੀ ਹਾਲਾਤ ਨੇ ਪੰਜਾਬ ਦੇ ਵਿੱਚ, ਬਿਆਸ ਦਰਿਆ ਦੇ ਉਹੀ ਹਾਲਾਤ ਨੇ। ਜਦੋਂ ਆਪਾਂ ਪਿੱਛੇ ਨੂੰ ਜਾਈਏ, ਜਦੋਂ ਆਪਾਂ ਸਤਲੁਜ ਤੋਂ ਪਿੱਛੇ ਨੂੰ ਜਾਂਦੇ ਆ ਜਾਂ ਜਦੋਂ ਹਿਮਾਚਲ ਵੱਲ ਨੂੰ ਚੱਲੀਏ, ਜਿੱਥੋਂ ਪਾਣੀ ਪੰਜਾਬ ਦੇ ਵਿੱਚ ਐਂਟਰ ਹੁੰਦਾ, ਉਸ ਦੇ ਪਿੱਛੋਂ ਫੈਕਟਰੀਆਂ ਲੱਗੀਆਂ ਨੇ ਜਗਸੀਰ। ਪੰਜਾਬ ਚੋਂ ਉਜੜੀਆਂ ਫੈਕਟਰੀਆਂ, ਲੁਧਿਆਣੇ ਦੇ ਵਿੱਚੋਂ ਵੱਡੇ ਕਾਰਖਾਨੇ ਉਜੜੇ, ਉਹਨਾਂ ਨੂੰ ਹਿਮਾਚਲ ਲੈ ਗਏ ਕਿਉਂਕਿ ਹਿਮਾਚਲ ਟੈਕਸ ਬੱਦੀ ਲੈ ਗਏ, ਹਿਮਾਚਲ ਲੈ ਗਏ, ਕਿਉਂਕਿ ਉਹ ਟੈਕਸ ਫ੍ਰੀ ਸਟੇਟਾਂ ਨੇ, ਉੱਥੇ ਟੈਕਸ ਨਹੀਂ ਇੰਡਸਟਰੀ ਦੇ ਉੱਤੇ।
ਬੱਦੀ ਵਾਲੀ ਸਾਈਡ ਲੈ
ਉਹ ਚੱਕਿਆ। ਉਹ ਪਹਿਲਾਂ ਕਹਿੰਦੇ ਕਿ ਪੰਜਾਬ 'ਚ ਵੜ ਕੇ ਪਾਣੀ ਗੰਦਾ ਕਰਦੇ ਸੀ, ਹੁਣ ਜਦੋਂ ਪੰਜਾਬ 'ਚ ਵਾੜਨਾ ਉਦੋਂ ਪਹਿਲਾਂ ਹੀ ਅਸੀਂ ਤੁਹਾਨੂੰ ਗੰਦਾ ਕਰਕੇ ਭੇਜ ਰਹੇ ਹਾਂ। ਜਿਹੜੀਆਂ ਫੈਕਟਰੀਆਂ ਬੱਦੀ ਪਹੁੰਚੀਆਂ ਨੇ, ਉਹ ਫੈਕਟਰੀਆਂ ਦਾ ਸਾਰਾ ਗੰਦਮੰਦ ਉਸੇ ਪਾਣੀ ਦੇ ਵਿੱਚ ਥਰੂ ਆ ਕੇ ਉਹ ਪੰਜਾਬ ਦੇ ਵਿੱਚ ਆ ਰਿਹਾ। ਪੰਜਾਬ ਦੇ ਵਿੱਚ ਆਉਣ ਵਾਲੇ ਪਾਣੀ ਦਾ ਕਣ ਕਣ ਜਿਹੜਾ ਇਹ ਜ਼ਹਿਰੀਲਾ ਕਰ ਦਿੱਤਾ ਗਿਆ। ਇਸੇ ਪੰਜਾਂ ਦਰਿਆਵਾਂ ਦੀ ਧਰਤੀ ਜਿੱਥੇ ਕਦੇ ਤੁਸੀਂ ਕੁਝ ਵੀ ਲਾ ਲੈਂਦੇ ਸੀ, ਉਹ ਉੱਗ ਪੈਂਦਾ ਸੀ, ਅੱਜ ਇੱਥੋਂ ਦੇ ਕਿਸਾਨ ਪੈਸਟੀਸਾਈਡ ਦਾ ਬਹੁਤ ਵੱਡੇ ਸ਼ਿਕਾਰ ਨੇ। ਪੈਸਟੀਸਾਈਡ ਦੀ ਜ਼ਰੂਰਤ ਇਸ ਕਰਕੇ ਹੈ ਕਿ ਪਾਣੀ ਉਹ ਜ਼ਰੂਰਤ ਪੂਰੀ ਨਹੀਂ ਕਰ ਸਕਦਾ। ਪੰਜਾਬ ਦੇ ਹਾਲਾਤ ਬਣੇ ਹੋਏ ਨੇ। ਬੁੱਢਾ ਨਾਲਾ ਪੰਜਾਬ ਦੇ ਵਿੱਚੋਂ ਸਾਫ਼ ਹੋਣਾ ਇਸ ਕਰਕੇ ਵੀ ਜ਼ਰੂਰੀ ਹੈ ਕਿਉਂਕਿ ਬੁੱਢਾ ਨਾਲਾ ਲੁਧਿਆਣੇ ਵਰਗੇ ਸ਼ਹਿਰ ਦੇ ਵਿੱਚੋਂ ਗੁਜ਼ਰਦਾ ਹੈ। ਸਮਾਰਟ ਸਿਟੀ ਦੇ ਬੋਰਡ ਬਹੁਤ ਸਮਾਂ ਪਹਿਲਾਂ ਲੱਗ ਗਏ ਸੀ। ਜਦੋਂ ਲੁਧਿਆਣਾ ਐਂਟਰ ਕਰਦੇ ਸੀ, ਹਸਪੀਟਲ ਪੋਲੋ ਕ੍ਰੋਸ ਕਰਦੇ ਸੀ, ਤਾਂ ਉੱਥੇ ਬੋਰਡ ਲੱਗ ਗਏ ਸੀ, "Welcome to smart city Ludhiana." ਤੇ ਉਸੇ ਸਮਾਰਟ ਸਿਟੀ ਜਦੋਂ ਤੁਸੀਂ ਐਂਟਰ ਕਰਕੇ ਥੋੜਾ ਗਾਂਹ ਜਾਂਦੇ ਸੀ, ਉਹਦੇ 'ਚ ਤੁਹਾਡਾ ਸਵਾਗਤ ਕਰਦਾ ਸੀ ਬੁੱਢਾ ਨਾਲਾ। ਬੁੱਢੇ ਨਾਲੇ ਤੋਂ ਕਿਲੋਮੀਟਰ ਪਹਿਲਾਂ ਪਤਾ ਲੱਗ ਜਾਂਦਾ ਕਿ ਬੁੱਢੇ ਨਾਲੇ ਦੇ ਕੋਲ ਆ ਗਏ, ਕਿਉਂਕਿ ਸਮੈਲ ਇੰਨੀ ਆ ਉੱਥੇ। ਉੱਥੋਂ ਦੇ ਲੋਕ ਰਹਿਣ ਵਾਲੇ ਜਿਹੜੇ ਨੇ ਉਹ ਬਹੁਤ ਦੁਖੀ ਨੇ ਬਹੁਤ ਲੰਮੇ ਸਮੇਂ ਤੋਂ। ਮੈਨੂੰ ਲੱਗਦਾ ਇਹ ਸਾਰੇ ਹਾਲਾਤ ਜਿਹੜੇ ਨੇ ਭਗਵੰਤ ਮਾਨ ਸਾਹਿਬ ਦੀ ਸਰਕਾਰ ਦੇ ਵਿੱਚ ਵੀ ਉਸੇ ਤਰ੍ਹਾਂ।
ਗਗਨ, ਮੈਂ ਥੋੜਾ ਜਿਹਾ ਕਾਂਗਰਸ ਵੱਲ ਵੀ ਜਾਵਾਂਗਾ, ਥੋੜਾ ਜਿਹਾ ਬੀਜੇਪੀ ਕੰਨੀ ਵੀ ਜਾਵਾਂਗਾ, ਕਿਉਂਕਿ ਰਵਨੀਤ ਬਿੱਟੂ ਉਹ ਵੀ ਮੰਤਰੀ ਬਣੇ ਹੋਏ ਨੇ, ਉਹਨਾਂ ਕੋਲ ਰੇਲਵੇ ਵਾਲਾ ਡਿਪਾਰਟਮੈਂਟ ਹੈਗਾ, ਹੁਣ ਉਹਨਾਂ ਨੂੰ ਰਾਜ ਸਭਾ ਵੱਲ ਵੀ ਭੇਜਿਆ ਜਾਵੇਗਾ। ਦੂਜੇ ਪਾਸੇ ਰਾਜਾ ਵੜਿੰਗ ਉਹ ਮੈਂਬਰ ਆਫ ਪਾਰਲੀਮੈਂਟ ਨੇ। ਇਹ ਫਿਰ ਰਲ ਕੇ ਨਹੀਂ ਕੰਮ ਕਰਵਾ ਸਕਦੇ ਜਾਂ ਫਿਰ ਇਹਨਾਂ ਦੇ ਧਿਆਨ ਦੇ ਵਿੱਚ ਇਹ ਜਾਣ ਕੇ ਅਣਦੇਖਿਆ ਕਰ ਰਹੇ ਨੇ, ਹੁਣ ਇਹਨਾਂ ਨੂੰ ਸੀਟਾਂ ਮਿਲ ਗਈਆਂ ਤੇ ਬਸ?
ਜਗਸੀਰ, ਰਾਜਾ ਵੜਿੰਗ ਹੁਣ ਲੁਧਿਆਣੇ ਪਹੁੰਚੇ ਨੇ, ਇਸ ਤੋਂ ਪਹਿਲਾਂ ਰਵਨੀਤ ਬਿੱਟੂ, ਉਹ ਮੈਂਬਰ ਪਾਰਲੀਮੈਂਟ ਰਹੇ। ਉਸ ਤੋਂ ਇੱਕ ਨਾਮ ਪਹਿਲਾਂ ਹੋਰ ਬਹੁਤ ਚਰਚਾ ਚ ਲੁਧਿਆਣੇ ਦਾ, ਉਹ ਹੈ ਸਿਮਰ ਬੈਂਸ ਹੋਣਾ ਦਾ। ਉਹ ਨਾਮ ਹੈ ਸਿਮਰ ਬੈਂਸ ਹੋਣਾ ਦਾ। ਸਿਮਰ ਬੈਂਸ ਹੋਣਾ ਨੇ ਲਗਾਤਾਰ ਪੰਜਾਬ ਦੀ ਵਿਧਾਨ ਸਭਾ 'ਚ ਵੀ ਮੁੱਦਾ ਚੁੱਕਿਆ ਕਿ ਪੰਜਾਬ ਬੁੱਢਾ ਨਾਲਾ ਸਾਫ਼ ਹੋਣਾ ਚਾਹੀਦਾ ਹੈ, ਬੁੱਢੇ ਨਾਲੇ ਦੇ ਵਿੱਚ ਬਹੁਤ ਗੰਦ ਪਾਇਆ ਜਾਂਦਾ ਹੈ, ਪਾਣੀਆਂ ਦਾ ਮੁੱਲ ਰਾਜਸਥਾਨ ਤੋਂ ਵਸੂਲਿਆ ਜਾਣਾ ਚਾਹੀਦਾ। ਇਸ ਤਰ੍ਹਾਂ ਦੇ ਮੁੱਦੇ ਜਿਹੜੇ ਨੇ ਸਿਮਰ ਬੈਂਸ ਹੋਣਾ ਨੇ ਬਹੁਤ ਵਾਰ ਚੁੱਕੇ। ਇਸ ਤੋਂ ਬਾਅਦ ਗੱਲ ਆ ਗਈ ਰਵਨੀਤ ਬਿੱਟੂ ਹੋਣਾ ਦੀ। ਰਵਨੀਤ ਬਿੱਟੂ ਨੇ ਕਈ ਵਾਰ ਟੋਲ ਘੇਰਨ ਦੀ ਕੋਸ਼ਿਸ਼ ਕੀਤੀ, ਜਿਹੜਾ ਲਾਡੋਵਾਲ ਟੋਲ ਪਲਾਜ਼ਾ, ਕਿ ਬੁੱਢੇ ਨਾਲੇ ਦੀ ਸਫਾਈ ਕਰਨੀ ਆ, ਟੋਲ ਪਲਾਜ਼ਾ ਬੰਦ ਕੀਤਾ। ਉਸ ਤੋਂ ਬਾਅਦ ਰਵਨੀਤ ਬਿੱਟੂ ਤੇ ਬਹੁਤ ਤਰ੍ਹਾਂ ਦੇ ਆਰੋਪ ਟੋਲ ਪਲਾਜ਼ੇ ਵਾਲੇ ਵੀ ਉਦੋਂ ਲਾਉਂਦੇ ਰਹੇ ਕਿ ਸਾਨੂੰ ਜਾਣਬੁੱਝ ਕੇ ਤੰਗ ਪਰੇਸ਼ਾਨ ਕੀਤਾ ਜਾਂਦਾ। ਇਹ ਸਿਰਫ ਕੁਝ ਸਮੇਂ ਲਈ ਟ੍ਰੈਂਡ ਬਣਦਾ ਹੈ ਮਸਲਾ। ਹੁਣ ਵੀ ਬੁੱਢੇ ਨਾਲੇ ਦਾ ਮਸਲਾ ਟ੍ਰੈਂਡ ਬਣਿਆ ਹੋਇਆ, ਕਿਉਂਕਿ ਲੱਖੇ ਸਿਧਾਣੇ ਹੋਣਾ ਨੇ ਬੁੱਢੇ ਨਾਲੇ ਨੂੰ ਕਿਹਾ ਕਿ ਅਸੀਂ ਬੰਨ ਲਾਵਾਂਗੇ।
ਹਾਂ, 15 ਸਤੰਬਰ ਨੂੰ ਉਹਨਾਂ ਨੇ ਕਿਹਾ ਹੋਇਆ।
15 ਸਤੰਬਰ ਦਾ ਕਿਹਾ ਗਿਆ ਹੈ, ਇੱਕ ਇਕੱਠ ਕੱਲ ਵੀ ਹੋਣ ਜਾ ਰਿਹਾ ਹੈ ਜਿਹੜਾ ਉੱਥੇ ਬਹੁਤ ਵੱਡਾ ਇਕੱਠ ਲੁਧਿਆਣੇ ਹੋਣਾ। ਉਸ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਇਸ ਤਰ੍ਹਾਂ ਦਾ ਸਟੰਟ ਹੁੰਦਾ ਹੈ, ਬਹੁਤ ਵੱਡਾ ਸਵਾਲ। ਇੱਕ ਦਿਨ ਬਾਅਦ ਉੱਥੇ ਇਕੱਠ ਹੈ, ਇੱਕ ਮਹੀਨੇ ਤੋਂ ਲਗਾਤਾਰ ਕੰਪੇਨ ਚੱਲ ਰਹੀ ਹੈ ਕਿ ਅਸੀਂ ਉੱਥੇ ਪਹੁੰਚਣਾ, ਉੱਥੇ ਸਫਾਈ ਦਾ ਧਿਆਨ ਰੱਖਣਾ, ਬੰਨ ਮਾਰਨਾ, ਤੇ ਉਹ ਤੋਂ ਇੱਕ ਦਿਨ ਪਹਿਲਾਂ MLA ਸਾਹਿਬ ਜਾਗਦੇ ਨੇ।
ਬੰਨ ਮਾਰਨਾ ਉਹਨਾਂ ਨੇ, ਇਹ ਸਟੰਟ ਖੇਡ ਲਿਆ।
ਸਭ ਤੋਂ ਵੱਡੀ ਗੱਲ ਬਿਲਕੁਲ ਸਟੰਟ ਕਹਿ ਸਕਦੇ ਆ, ਕਿਉਂਕਿ MLA ਹੋਮੋ ਇੱਕ ਪਾਸੇ ਗੁਰਪ੍ਰੀਤ ਗੋਗੀ ਆਪਣੇ ਆਪ ਚ ਕਹਿੰਦੇ ਨੇ ਕਿ ਮੈਂ ਧਾਕੜ MLA ਆ।
ਇਹ ਸਟੰਟ ਕਹੀਏ ਆਪਾਂ, ਸਟੰਟ ਖੇਡ ਲਿਆ।
ਜਦੋਂ ਕਿਸੇ ਦੀ ਨਗਰ ਨਿਗਮ ਤੋਂ ਜ਼ਮੀਨ ਛਡਾਉਣੀ ਹੋਵੇ, ਨਗਰ ਨਿਗਮ ਦੇ ਦਫ਼ਤਰ ਨੂੰ ਤਾਲੇ ਤੱਕ ਜੜੇ ਨੇ ਗੁਰਪ੍ਰੀਤ ਗੋਗੀ ਨੇ ਆਪਣੀ ਸਰਕਾਰ ਦੇ ਵਿੱਚ ਕਿ ਮੇਰੀ ਸੁਣਵਾਈ ਨਹੀਂ ਹੁੰਦੀ। ਨਗਰ ਨਿਗਮ ਦੇ ਦਫ਼ਤਰਾਂ ਨੂੰ ਤਾਲੇ ਲਾਉਣ ਵਾਲੇ ਗੁਰਪ੍ਰੀਤ ਸਿੰਘ ਗੋਗੀ ਸੀ। ਗੁਰਪ੍ਰੀਤ ਸਿੰਘ ਗੋਗੀ ਅਫਸਰਾਂ ਨੂੰ ਨਹੀਂ ਸਮਝਾ ਸਕਦੇ? ਗੋਗੀ MLA ਨੇ ਮੌਜੂਦਾ, ਗੋਗੀ ਦੇ ਕੋਲ ਉਹਨਾਂ ਦੀ ਪਾਰਟੀ ਦੀ ਸਰਕਾਰ ਹੈ, ਬਹੁਤ ਕੁਝ ਹੋ ਸਕਦਾ ਸੀ। ਪਰ ਇਹ ਹੈ ਕਿ ਹੁਣ ਇਸ ਚੀਜ਼ ਨੂੰ ਇਕੱਠਾ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਇਹ ਸਾਰਾ ਝਮੇਲਾ ਜਿਹੜਾ ਖਿੱਲਰਿਆ ਉਹਨੂੰ ਇਕੱਠਾ ਕਰਕੇ ਆਪਣੀ ਝੋਲੀ ਦੇ ਵਿੱਚ ਪਾ ਕੇ ਮਸਲਾ ਫਿਰ ਥੋੜੇ ਟਾਈਮ ਬਾਅਦ ਠੰਡੇ ਬਸਤੇ ਚੱਲ ਜੂਗਾ। ਹਾਂ, ਜਦੋਂ ਤੱਕ ਰੌਲਾ ਪੈਂਦਾ ਉਦੋਂ ਤੱਕ ਇਹ ਮਸਲਾ ਟ੍ਰੈਂਡ ਚੱਲੂਗਾ। ਉਸੇ ਤਰ੍ਹਾਂ ਜਿਵੇਂ SYL ਵੋਟਾਂ ਜਾ ਕੇ ਉੱਠਦੀ ਹੈ, ਉਸੇ ਤਰ੍ਹਾਂ ਜਿਵੇਂ ਰਾਜਸਥਾਨ ਤੋਂ ਪਾਣੀਆਂ ਦਾ ਮੁੱਲ ਵਸੂਲਣ ਦੀ ਗੱਲ ਹੁੰਦੀ ਹੈ ਕਿ ਸਿਮਰ ਬੈਂਸ ਹੋਣੀ ਕਿੱਥੇ ਨੇ? ਸਿਮਰ ਬੈਂਸ ਹੋਣਾ ਨੇ ਬਹੁਤ ਵਾਰ ਪਾਣੀਆਂ ਦੇ ਮੁੱਦੇ ਤੇ ਗੱਲ ਉੱਠੀ। ਜਦੋਂ ਤੋਂ ਸਿਮਰ ਬੈਂਸ ਹੋਣੀ ਚੋਣਾਂ ਹਾਰੇ ਨੇ, ਕਿ ਸਾਡਾ ਮਕਸਦ ਸਿਰਫ ਚੋਣਾਂ ਜਿੱਤਣਾ ਜਾਂ ਹਾਰਨਾ ਹੁੰਦਾ?
ਉਹ ਤਾਂ ਧਰਨੇ ਲਾ ਰਹੇ ਨੇ, ਕਹਿੰਦੇ ਜੋ ਘੁਟਾਲੇ ਕੀਤੇ ਨੇ ਅਡਾਨੀਆਂ ਅੰਬਾਨੀਆਂ ਨੇ, ਮੋਦੀ ਰਲਿਆ ਹੋਇਆ, ਕਹਿੰਦੇ ਉਸ ਦੀ ਧਰਨੇ ਪ੍ਰਦਰਸ਼ਨ ਲਾ ਰਹੇ।
ਉਹ ਕਾਂਗਰਸ ਚ ਚਲੇ ਗਏ ਨਾ ਫਿਰ, ਜੋ ਹਾਈ ਕਮਾਂਡ ਦੇ ਵੱਲੋਂ ਆਉਣਾ ਉਸ ਚੀਜ਼ ਤੇ ਤਾਂ ਅਸੀਂ ਕਰਨਾ, ਪਰ ਜਿਹੜੀ ਅਸੀਂ ਪੰਜਾਬ ਨੂੰ ਲੈ ਕੇ ਵੱਡੇ ਵੱਡੇ ਦਾਅਵੇ ਕਰਦੇ ਸੀ, ਉਸ ਦਾਅਵਿਆਂ ਤੋਂ ਅਸੀਂ ਪਿੱਛੇ ਹਟੇ ਹਾਂ। ਸੋ ਇਹ ਚੀਜ਼ ਜ਼ਰੂਰ ਹੈ ਕਿ ਕੋਈ ਵੀ ਲੀਡਰ ਪੰਜਾਬ ਦਾ ਹੋਵੇ, ਇੱਕ ਤੋਂ ਲੈ ਕੇ ਐਂਡ ਤੱਕ ਜਿੰਨੇ ਮਸਲੇ ਲੀਡਰ ਨੇ ਅਜੇ ਤੱਕ ਛੇੜੇ, ਕਿਸੇ ਮਸਲੇ ਨੂੰ ਪੂਰਾ ਨਹੀਂ ਕੀਤਾ ਗਿਆ। ਪੰਜਾਬ ਇਸੇ ਕਰਕੇ ਅੱਜ ਇਹਨਾਂ ਹਾਲਾਤਾਂ ਦੇ ਉੱਤੇ ਖੜਾ। ਜਿਸ ਤਰ੍ਹਾਂ ਦੇ ਨਾਲ ਗੱਲ ਹੁਣ ਗੁਰਪ੍ਰੀਤ ਗੋਗੀ ਹੋਣਾ ਦੇ ਸਟੰਟ ਦੀ ਰਹੀ ਤੇ ਇਕੱਠ ਜਿਹੜਾ ਹੋਣਾ ਲੱਖੇ ਸਿਧਾਣੇ ਹੋਣਾ ਦਾ, ਇਹਨਾਂ ਦੋਹਾਂ ਦੇ ਵਿੱਚ ਸਿਮਿਲੈਰਿਟੀ ਤੁਹਾਨੂੰ ਬਹੁਤ ਨਜ਼ਰ ਆਏਗੀ। ਸਿਮਿਲੈਰਿਟੀ ਇਸ ਚੀਜ਼ ਦੀ ਆਏਗੀ ਕਿ ਇਸ ਤੋਂ ਪਹਿਲਾਂ MLA ਸਾਹਿਬ ਵੀ ਸੁੱਤੇ ਰਹੇ ਨੇ। MLA ਸਾਹਿਬ ਨੂੰ 2 ਸਾਲਾਂ ਤੋਂ, ਉਹ 18 ਮਈ 2022 ਦੇ ਵਿੱਚ ਜਗਸੀਰ ਉਹ ਨੀਂਹ ਪੱਥਰ ਰੱਖਿਆ ਜਾਂਦਾ ਹੈ। 18 ਮਈ 2022, 18 ਮਈ 2023, 18 ਮਈ 2024, 2.5 ਸਾਲਾਂ ਬਾਅਦ ਅੱਜ ਜਾਗ ਆਈ ਹੈ ਸਾਡੇ MLA ਸਾਹਿਬ ਨੂੰ ਕਿ ਅਸੀਂ ਇੱਥੇ ਉੱਠੀਏ, ਗੰਦਾ ਨਾਲਾ ਗੰਦਾ ਹੈ, ਗੰਦੇ ਨਾਲੇ ਦੇ ਲੋਕ ਪਰੇਸ਼ਾਨ ਨੇ। 2.5 ਸਾਲਾਂ ਤੋਂ ਨਾ ਲੋਕ ਦੇਖੇ ਨਾ ਕੋਈ ਹੋਰ ਦੇਖੇ। ਜੇ ਤੁਹਾਨੂੰ ਪਤਾ ਸੀ ਕਿ ਕਰੋੜਾਂ ਰੁਪਈਏ ਦਾ ਗਬਨ ਅਫਸਰਸ਼ਾਹੀ ਕਰ ਗਈ, ਤੁਸੀਂ ਕਿਹਾ ਕਿ ਅਫਸਰਸ਼ਾਹੀ ਨੇ ਕਰੋੜਾਂ ਰੁਪਈਆ ਖਾਧਾ, ਤੁਸੀਂ ਕਿੱਥੇ ਸੀ? ਤੁਹਾਨੂੰ ਲੋਕਾਂ ਨੇ ਵੱਡਾ ਮੈਂਡੇਟ ਦੇ ਕੇ ਸਰਕਾਰ ਬਣਾਈ। ਤੁਹਾਡੀ ਸਰਕਾਰ ਨਾ ਵੀ ਹੋਵੇ, ਤੁਸੀਂ MLA ਹਲਕੇ ਦੇ, ਤੁਹਾਨੂੰ MLA ਜਿਤਾਇਆ ਲੋਕਾਂ ਨੇ, ਤੁਸੀਂ ਉਹਨਾਂ ਲੋਕਾਂ ਦੇ ਲਈ ਖੜੇ ਕਦੋਂ ਆ? ਲਾਉਂਦੇ ਧਰਨਾ ਅਫਸਰਸ਼ਾਹੀ ਦੇ ਖਿਲਾਫ, ਜਿਸ ਤਰ੍ਹਾਂ ਤੁਸੀਂ ਨਗਰ ਨਿਗਮ ਦੇ ਗੇਟ ਤੇ ਤਾਲਾ ਜੜਿਆ ਸੀ, ਤੁਸੀਂ ਜੜੋ ਜਾ ਕੇ ਉੱਥੇ ਤਾਲਾ, ਜਿਹੜੇ ਅਫਸਰਾਂ ਦੇ ਉੱਤੇ ਆਰੋਪ ਲਾ ਰਹੇ ਹੋ ਕਿ ਕਰੋੜਾਂ ਰੁਪਇਆ ਖਾਧਾ, ਉਦੋਂ ਤੁਹਾਡੇ MLA-ਸ਼ਿਪ ਕਿੱਥੇ ਜਾਂਦੀ ਹੈ? ਜਦੋਂ ਸਟੰਟ ਕਰਨਾ ਹੁੰਦਾ ਤੁਸੀਂ MLA-ਸ਼ਿਪ ਤੁਹਾਡੀ ਜਾਗ ਜਾਂਦੀ ਹੈ, ਉਸ ਤੋਂ ਬਾਅਦ ਤੁਹਾਡੀ MLA-ਸ਼ਿਪ ਵੀ ਬਹਿ ਜਾਂਦੀ ਹੈ, ਤੁਸੀਂ ਠੰਡੇ ਹੋ ਕੇ ਬਹਿ ਜਾਂਦੇ ਹੋ। ਹੁਣ ਰੀਸੈਂਟਲੀ ਮੁੱਦਾ ਉੱਠ ਗਿਆ, ਤੁਸੀਂ ਗੰਦੇ ਨਾਲੇ ਤੁਹਾਨੂੰ ਯਾਦ ਆ ਗਈ। ਜੇ ਹਜੇ ਵੀ ਲੱਖੇ ਸਿਧਾਣੇ ਹੋਣਾਂ ਵਰਗੇ ਨਾ ਇਹ ਮੁੱਦਾ ਚੁੱਕਦੇ ਤਾਂ ਮੈਨੂੰ ਲੱਗਦਾ ਹਜੇ ਵੀ ਉਹ ਨੀਂਹ ਪੱਥਰ ਉਸੇ ਤਰ੍ਹਾਂ ਬਦਸਤੂਰ ਲੱਗਿਆ ਰਹਿਣਾ
ਸੀਗਾ। ਲੋਕ ਉਸੇ ਤਰੀਕੇ ਨਾਲ ਲੁਧਿਆਣੇ ਦੇ ਮਰਦੇ ਰਹਿੰਦੇ।
ਉਸੇ ਤਰ੍ਹਾਂ ਇਹ ਕਿਉਂਕਿ ਬਹੁਤ ਲੰਮਾ ਸਮੇਂ ਤੋਂ ਚੱਲਦਾ ਆ ਰਿਹਾ। ਸਰਕਾਰਾਂ ਦੇ ਲਈ ਲੁਧਿਆਣੇ 'ਚੋਂ ਚੋਣਾਂ ਜਿੱਤਣੀਆਂ ਹੋਣ ਤਾਂ ਵੱਡਾ ਮਸਲਾ ਬੁੱਢਾ ਨਾਲਾ ਹੈ। ਜੇਕਰ ਤੁਸੀਂ ਕਿਸੇ ਹੋਰ ਹਲਕੇ 'ਚ ਚੱਲ ਜਾਓ, ਤੁਸੀਂ ਗੋਬਿੰਦਗੜ੍ਹ ਵਰਗੇ ਹਲਕੇ 'ਚ ਚੱਲ ਜਾਓ, ਉੱਥੋਂ ਕਹਿਣਗੇ ਇੰਡਸਟਰੀ ਦਾ ਜਿਹੜਾ ਪੋਲਿਊਸ਼ਨ ਆ ਉਹ ਘਟਾਵਾਂਗੇ, ਉਹ ਬਹੁਤ ਵੱਡਾ ਮਸਲਾ ਹੈ। ਅੰਮ੍ਰਿਤਸਰ ਚੱਲ ਜਾਓ, ਉੱਥੇ ਵੱਖਰਾ ਮਸਲਾ ਲੈ ਕੇ ਬੈਠੇ ਨੇ। ਪੂਰੇ ਪੰਜਾਬ ਦੇ ਮਸਲੇ ਜਾਂ ਪੂਰੇ ਮੁਲਕ ਦੇ ਇਲੈਕਸ਼ਨ ਦੀ ਗੱਲ ਆ ਜਾਵੇ, ਹਰਿਆਣੇ ਪੰਜਾਬ ਦੀ ਗੱਲ ਆ ਜਾਵੇ, ਉੱਥੇ SYL ਨੂੰ ਫਿਰ ਜਿਉਂਦਾ ਕਰ ਲੈਂਦੇ ਨੇ। ਸੋ ਇਹ ਲੀਡਰਾਂ ਦੇ ਕੁਝ ਕੁ ਪੈਟ ਮਸਲੇ ਰੱਖੇ ਹੋਏ ਨੇ, ਜਿਵੇਂ ਪੰਜਾਬ ਦੇ ਵਿੱਚ ਬੇਅਦਬੀ ਨੂੰ ਰੱਖ ਲਿਆ ਗਿਆ, ਜਿਵੇਂ ਪੰਜਾਬ ਦੇ ਵਿੱਚ ਗੋਲੀਕਾਂਡ ਕੋਟਕਪੂਰਾ ਵਾਲੇ ਨੂੰ ਰੱਖ ਲਿਆ ਗਿਆ, ਕਿਉਂਕਿ ਇਹਨਾਂ ਦੇ ਹੱਲ ਦੇ ਵੱਲ ਸਰਕਾਰਾਂ ਨਹੀਂ ਵੱਧਦੀਆਂ। ਇਹ ਹੱਲ ਕਰਨਗੀਆਂ ਵੀ ਨਹੀਂ, ਕਿਉਂਕਿ ਜੇ ਹੱਲ ਹੁੰਦੇ ਨੇ ਤਾਂ ਸਰਕਾਰਾਂ ਦੀ ਸਿਆਸੀ ਰੋਟੀ ਪੱਕਣੀ ਬੰਦ ਹੁੰਦੀ ਹੈ।
ਬਹੁਤ ਸ਼ੁਕਰੀਆ। ਤਾਂ ਗਗਨ ਸਾਡੇ ਨਾਲ ਸੀਗੇ, ਗੱਲਬਾਤ ਕੀਤੀ ਹੈ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਇਹ ਚੀਜ਼ਾਂ ਹੱਲ ਹੁੰਦੀਆਂ ਨੇ ਜਾਂ ਲੱਖਾ ਸਿਧਾਣਾ ਹੋਰਾਂ ਦਾ ਜਿਹੜਾ ਇਕੱਠ ਹੈਗਾ ਉਸ ਦੇ ਉੱਤੇ ਕੋਈ ਇਸ ਚੀਜ਼ ਦਾ ਅਸਰ ਪਏਗਾ, ਇਹ ਵੀ ਦੇਖਣਾ ਹੈਗਾ।